ਲੈ ਵੀ ਦੋਸਤੋ, ਦੁਸਹਿਰੇ ਦੇ ਨੇੜੇ ਦੇ ਦਿਨ ਆ ਗਏ ਨੇ ਤੇ ਦੇਖੋ ਸੂਰਜ ਵੀ ਆਪਣਾ ਹੁਣ ਜਲਦੀ ਛਿਪਣ ਲੱਗ ਗਿਆ। ਸਰਦੀ ਦਾ ਮੌਸਮ ਆ ਰਿਹਾ ਹੈਗਾ, ਝੋਨਾ ਪੱਕਣ ਨੂੰ ਤਿਆਰ ਆ ਔਰ ਅਗਲੇ ਮਹੀਨੇ ਝੋਨੇ ਦੀ ਕਟਾਈ ਚਾਲੂ ਹੋ ਜਾਊਗੀ। ਫਿਰ ਨਵੰਬਰ ਜਾਂ ਅਕਤੂਬਰ ਦੇ ਐਂਡ ਦੇ ਵਿੱਚ ਕਣਕ ਦੇ ਬੀਜ ਸੁੱਟੇ ਜਾਣਗੇ ਖੇਤਾਂ ਦੇ ਵਿੱਚ, ਫਿਰ ਕਣਕ ਦਾ ਸੀਜ਼ਨ ਆ ਜਾਊਗਾ। ਆਹ ਦੇਖੋ, ਜਿਹੜਾ ਅਸੀਂ ਰਾਹੋਂ ਤੋਂ ਵਾਪਸ ਆ ਰਹੇ ਹੈਗੇ ਆ, ਆਹ ਜਿਹੜੀਆਂ ਫਿਲੌਰ ਤੋਂ ਗੱਡੀਆਂ ਆ ਰਹੀਆਂ ਨੇ, ਲੁਧਿਆਣੇ ਤੋਂ ਗੱਡੀਆਂ ਆ ਰਹੀਆਂ ਨੇ, ਕਾਰਾਂ ਆ ਰਹੀਆਂ ਨੇ, ਮੋਟਰਸਾਈਕਲ ਤੇ ਲੋਕ ਟਰਾਲੀਆਂ ਤੇ ਆ ਰਹੇ ਨੇ, ਜਾ ਰਹੇ ਨੇ ਰਾਹੋਂ ਵੱਲੋਂ ਜਿੱਧਰੋਂ ਅਸੀਂ ਆ ਰਹੇ ਹੈਗੇ ਆ। ਬਾਈ ਤੁਸੀਂ ਹਰਿਆਲੀ ਵੇਖੋ ਤੀਰਥ 'ਚ ਕਿੰਨੀ ਸੋਹਣੀ ਹਰਿਆਲੀ ਆ, ਵਾਹ ਕਿਆ ਮਜ਼ਾ ਆ ਰਿਹਾ ਹੈਗਾ ਵਾ, ਕਿਆ ਖੂਬਸੂਰਤੀ ਆ ਪੰਜਾਬ ਦੀ। ਪੰਜ ਦਰਿਆਵਾਂ ਦੀ ਧਰਤੀ, ਲਹਿੰਦੇ ਪੰਜਾਬ।
ਤੁਸੀਂ ਉੱਧਰ ਗਏ ਹੋ, ਕੀ ਕਹਿੰਦੇ ਆਪਣੇ ਇੱਧਰ ਜਿਹੜਾ ਬੜਾ ਮਸ਼ਹੂਰ ਹੈ ਫਿਲੌਰ ਦਾ?
ਕਿਲ੍ਹਾ, ਉਹ ਜਿਹੜੀ ਪੀਰ ਦੀ ਜਗ੍ਹਾ ਹੈਗੀ ਆ, ਉੱਥੇ ਨਹੀਂ ਗਏ ਹੈਗੇ।
ਪੀਰ ਦੀ ਜਗ੍ਹਾ।
ਉੱਥੇ ਵੀਰਵਾਰ ਨੂੰ ਜਾਣ ਦਿੰਦੇ ਹੈਗੇ, ਪਤਾ ਨਹੀਂ ਫੋਟੋਗ੍ਰਾਫੀ ਵੀਡੀਓਗ੍ਰਾਫੀ ਬੰਦ ਆ ਕਿ ਚੱਲਦੀ ਆ ਉੱਥੇ, ਪਤਾ ਨਹੀਂ ਹੁਣ।
ਨਹੀਂ, ਬੰਦ ਹੈਗੀ ਇੱਧਰ।
ਬੰਦ ਆ ਹਾਂ, ਕਿਉਂਕਿ ਉੱਥੇ ਫਿਰ ਕੈਮਰਾ ਵਗੈਰਾ ਲਿਜਾਣ ਨਹੀਂ ਜਾਂਦੇ ਨਾ, ਉੱਥੇ ਪੁਲਿਸ ਹੈਗੀ ਆ। ਅਸਾਂ ਸੈਲੀਕਾਨੀ ਆ ਗਿਆ, ਸੈਲੀਕਿਆਨਾ, ਇਹ ਅੰਗਰੇਜ਼ੀ ਨਾਮ ਲੱਗਦਾ, ਇਹਦਾ ਰੂਸ ਵੱਲ ਹੁੰਦਾ ਸੈਲੀਕਿਆਨਾ, ਇਹ ਪੰਜਾਬੀ ਨਾਮ ਨਹੀਂ ਲੱਗਦਾ ਸੈਲੀਕਿਆਨਾ।
ਕਿਆਣਾ।
ਇਹ ਦੇਖੋ ਆਪਣੇ ਜਿਹੜੇ ਕੋਠੀਆਂ ਸਾਰੀਆਂ ਨਵੇਂ ਬਣ ਚੁੱਕੇ ਨੇ ਮਕਾਨ, ਕੋਈ ਵੀ ਤੁਹਾਨੂੰ ਪੁਰਾਣੀ।
ਤੀਰਥ, ਦਰਿਆ ਵਾਲੇ ਪਾਸੇ ਚੱਲੀਏ।
ਹਾਂ, ਦਰਿਆ ਵਾਲੇ ਪਾਸੇ ਲੈ ਚਲੋ। ਹਾਂ, ਹੌਲੀ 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 ਹੌਲੀ।
ਹਰਿਆਣੇ ਤੋਂ ਮੋੜ ਲਈ।
ਹਾਂ, ਤੇ ਦੇਖੋ ਅਸੀਂ ਤੁਹਾਨੂੰ ਵਿਖਾ ਰਹੇ ਆ। ਤੇ ਆਪਣਾ ਇੱਥੇ ਆਪਣਾ ਕਿਹੜਾ ਆ ਰਿਹਾ ਤੁਹਾਡਾ ਜੀ, ਆਪਣਾ ਕੀ ਨਾਂ ਤੁਹਾਡੇ ਆਪਣਾ ਰੈਸਟੋਰੈਂਟ ਦਾ ਜੀ?
ਪੰਜ ਤਾਰਾ ਢਾਬਾ।
ਪੰਜ ਤਾਰਾ ਢਾਬਾ ਇੱਥੇ ਬੜਾ ਮਸ਼ਹੂਰ ਹੈਗਾ ਵਾ, ਫਿਲੌਰ ਤੋਂ ਜਾਂਦੇ ਹੋਏ ਰਾਹੋਂ ਨੂੰ।
ਬਬਲੂ ਪੰਜ ਤਾਰਾ ਢਾਬਾ।
ਬਬਲੂ ਦਾ ਪੰਜ ਤਾਰਾ, ਯਾਨੀ ਕਿ ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਵੈਜ ਤੇ ਨੋਨ ਵੈਜ ਮਿਲੂਗਾ ਤੇ ਨਜ਼ਾਰਾ ਹੀ ਕੁਝ ਹੋਰ ਆ। ਖੇਤਾਂ ਦੇ ਵਿੱਚ ਤੇ ਬਾਗਾਂ ਦੇ ਵਿੱਚ ਤੇ ਏਸੀ ਦੇ ਵਿੱਚ ਬਿਠਾ ਕੇ ਤੁਹਾਨੂੰ ਡਿਨਰ ਤੇ ਰੈਸਟੋਰੈਂਟ ਤੇ ਬ੍ਰੇਕਫਾਸਟ ਤਿੰਨੇ ਚੀਜ਼ਾਂ ਮਿਲਣਗੀਆਂ। ਕਮਾਲ ਹੈ। ਦੇਖਦੇ ਰਸਤੇ ਜਾ ਕੇ ਤੁਹਾਨੂੰ ਵਿਖਾਉਂਦੇ ਜਾਵਾਂਗੇ ਅਸੀਂ, ਤੇ ਨਹੀਂ ਤਾਂ ਦੁਬਾਰਾ ਫੇਰ ਆ ਕੇ ਉੱਥੇ ਤੁਹਾਨੂੰ ਵਿਖਾਵਾਂਗੇ ਅਸੀਂ। ਪਰ ਹੁਣ ਅਸੀਂ ਜਾ ਰਹੇ ਹੈਗੇ ਆ, ਹੌਲੀ ਹੌਲੀ ਕਰਕੇ ਤੁਰੇ ਹੋਏ ਹੈਗੇ ਆ ਅਸਾਂ ਫਿਲੌਰ ਵਾਲੀ ਸਾਈਡ ਤੇ। ਲੋ ਜੀ, ਆ ਦੇਖੋ ਕਿੰਨਾ ਸੋਹਣਾ ਨਜ਼ਾਰਾ ਆ। ਨਾਗਣੀ ਵਾਲੀ ਜਿਹੜੀ ਰੋਡ ਆ ਨਾ, ਸੱਪਣੀ ਵਾਲੀ ਰੋਡ ਜਿਹੜੀ ਬਲੇਵੇਂ ਖਾਂਦੀ ਜਾਂਦੀ ਆ, ਇਸ ਤੇ ਤੁਹਾਨੂੰ ਲੈ ਕੇ ਟੁਰੇ ਹੋਏ ਆ। ਇਹ ਤਾਂ ਹੁਣ ਚੌੜੀ ਹੋ ਗਈ ਹੈ ਭਾਜੀ, ਇਹ ਸਿੰਗਲ ਸੜਕ ਸੀ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਸੀਗਾ। ਅੱਧਾ ਕਿਲੋਮੀਟਰ ਤੋਂ ਬਾਅਦ ਨਾਲੇ ਬਲਾਈਂਡ ਰੋਡ ਆ, ਬਲਾਈਂਡ ਆ ਜਾਂਦਾ ਸੀ ਮੋੜ, ਤੇ ਉਸ ਤੋਂ ਬਾਅਦ ਬੜਾ ਹਿਸਾਬ ਨਾਲ ਗੱਡੀ ਚਲਾਉਣੀ ਪੈਂਦੀ ਸੀਗੀ ਤੇ ਨਾਲ ਜੰਗਲ ਹੁੰਦਾ ਸੀਗਾ, ਕੋਈ ਬੰਦਾ ਨਹੀਂ ਲੰਘਦਾ ਸੀਗਾ। ਤੇ ਇੱਥੇ ਮਹਾਰਾਣਾ ਰਣਜੀਤ ਸਿੰਘ ਦੀ ਜਿਹੜੀ ਫੌਜ ਹੁੰਦੀ ਸੀ ਨਾ, ਅੰਗਰੇਜ਼ਾਂ ਨਾਲ ਟੱਕਰ ਲੈਂਦੀ ਸੀਗੀ। ਅੰਗਰੇਜ਼ਾਂ ਨਾਲ ਨਹੀਂ, ਅੰਗਰੇਜ਼ ਤੋਂ ਉਸੇ ਤੇ ਉਸ ਤੋਂ ਮੁਸਲਮਾਨਾਂ ਦੇ ਨਾਲ ਹੁੰਦਾ ਸੀ ਯਾਨੀ ਕਿ ਮੁਕਾਬਲਾ। ਤੇ ਗੱਲਾਂ ਹੀ ਨੇ ਯਾਰ ਜਿਹੜੀਆਂ ਅਸੀਂ ਸੁਣੀਆਂ, ਤੁਹਾਨੂੰ ਨਾਲ ਗੱਲਾਂ ਕਰਨੇ, ਪਰ ਸੱਪ ਵਾਲੀ ਜਿਹੜੀ ਸੜਕ ਤਾਂ ਅਜੇ ਮੌਜੂਦ ਹੈਗੀ ਆ, ਇਹ ਤਾਂ ਤੁਹਾਨੂੰ ਭਾਈ ਅੱਜ ਵੀ ਤੁਸੀਂ ਦੇਖ ਸਕਦੇ ਹੈਗੇ ਹੋ, ਪਰ ਬੜੀ ਧਿਆਨ ਨਾਲ ਇਸ ਗੱਡੀ ਚਲਾਉਣੀ ਪੈਂਦੀ ਹੈਗੀ ਆ, ਤੇ ਕਿਉਂਕਿ
ਗੱਡੀ ਨੂੰ 60 ਦੀ ਸਪੀਡ ਤੇ।
60 ਤੇ ਸਪੀਡ ਤੋਂ ਵੱਧ ਨਹੀਂ ਚੱਲ ਸਕਦੀ ਇੱਥੇ, ਕਿਉਂਕਿ ਨਾਲੇ ਮੋੜ ਆ ਜਾਂਦਾ ਵਾ। ਉਹ ਜਿਹੜੇ ਸਿੰਗਲ ਸੜਕ ਸੀ ਉਸ ਟਾਈਮ ਤਾਂ 20-25 ਤੋਂ ਵੱਧ ਚੱਲਦੀ ਨਹੀਂ ਸੀ, ਨਾਲੇ ਬ੍ਰੇਕ ਮਾਰਨੀ ਪੈਂਦੀ ਸੀ।
ਘੋੜੇ ਵੀ 60 ਦੀ ਸਪੀਡ ਤੇ ਹੀ ਚੱਲਦੇ ਆ ਨਾ।
ਘੋੜੇ ਵੀ ਜਿਹੜੇ 60 ਦੀ ਸਪੀਡ ਤੇ, ਯਾਨੀ ਕਿ ਆਮ ਜਿਹੜੇ ਜਨਰਲ ਹੈ।
ਨਾਲ ਇਹਨਾਂ ਨੇ ਬੋਰਡ ਲਾਇਆ।
ਬਸ ਬਸ ਬਸ, ਕਿਉਂਕਿ ਜਿਹੜੇ ਵੀ ਉਧਰੋਂ ਮੁਸਲਮਾਨ ਜਾਂ ਅੰਗਰੇਜ਼ ਆਉਂਦੇ ਸੀਗੇ ਤੇ ਉਸ ਟਾਈਮ ਮੁਕਾਬਲਾ ਹੁੰਦਾ ਸੀ ਜਿਹੜੇ ਆਪਣਾ ਫੌਜਾਂ ਦਾ, ਤੇ ਨਾਲੇ ਭਾਜੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਸੀ ਇਹਨਾਂ ਰੋਡਾਂ ਦਾ, ਤੇ ਸਾਡੇ ਯੋਧਾ ਨਿਕਲ ਗਏ, ਚੱਕ ਤੇ ਚੱਕ ਲੈ ਕਰ ਦਿੰਦੇ, ਚੱਕ ਲੈ ਚੱਕ ਲੈ। ਤਾਂ ਹੀ ਇੱਧਰ ਮੁਸਲਮਾਨ ਆ ਕੇ ਵੜਦੇ ਨਹੀਂ ਸੀ ਲੜਨ ਲਈ। ਅੰਗਰੇਜ਼ ਤਾਂ ਇੱਧਰ ਆਏ ਹੀ ਨਹੀਂ ਜੀ, ਉਹ ਤਾਂ ਸ਼ਹਿਰ 'ਚ ਹੀ ਰਹਿ ਗਏ, ਕਿਲ੍ਹੇ ਦੇ ਉੱਤੇ ਕੋਲ ਰਹਿ ਗਏ, ਦਰੇਸੀ ਦੇ ਕੋਲ ਹੀ ਬਸ ਉੱਥੇ ਹੋ ਗਏ, ਇੱਧਰ ਵੜੇ ਨਹੀਂ ਇੱਧਰ ਦੁਆਬੇ ਵਾਲੀ ਸਾਈਡ। ਪੁਲ ਤਾਂ ਬਣਾਤਾ ਸੀ ਉਹਨਾਂ ਨੇ ਸਤਲੁਜ ਦੇ ਉੱਤੇ। ਉਹ ਪਹਿਲੇ ਜਿਹੜੀ ਸੜਕ ਨਿਕਲਦੀ ਸੀ ਆਪਣਾ ਰਣਜੀਤ ਸਿੰਘ ਦੇ ਕਿਲ੍ਹੇ ਦੇ ਅੱਗੇ ਲੰਘ ਕੇ ਬਸ ਜਾਂਦੀ ਹੁੰਦੀ ਸੀਗੀ, ਤੇ ਹੁਣ
ਲੈਫਟ ਸਾਈਡ ਤੇ ਗੇਟ ਆਏਗਾ, ਗੇਟ ਦੇ ਅੰਦਰ ਨੂੰ ਹੋ ਜਾ।
ਤੇ ਅਸੀਂ ਤੁਹਾਨੂੰ ਵਿਖਾ ਰਹੇ ਹੈਗੇ ਆ।
ਤਾਂ ਉਹਤੇ ਵੀ ਕਵਰ ਕਰ।
ਤੇ ਜੇ ਬਬਲੂ ਦਾ ਪੰਜ ਤਾਰਾ ਭਾਈ ਹੋਟਲ ਆਵੇ ਤਾਂ ਜ਼ਰੂਰ ਇੱਥੇ ਪੁੱਛ ਲਈਓ, ਉਹ ਵੀ ਬੜੀ ਤੁਹਾਨੂੰ ਉੱਥੇ ਵਧੀਆ ਚੀਜ਼ਾਂ ਮਿਲਣਗੀਆਂ ਖਾਣ ਲਈ। ਨਗਰ ਵੀ ਇਸੇ ਰੋਡ ਤੇ ਹੈ ਆ, ਪੈਟਰੋਲ ਪੰਪ ਵੀ ਹੈਗਾ ਇੱਥੇ।
ਪੈਟਰੋਲ ਪੰਪ ਟੱਪ ਕੇ ਅੱਗੇ ਜਾ ਕੇ।
ਹਾਂ ਹਾਂ। ਤੇ।
ਚਲੋ ਜੀ।